ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਨਾਲ ਲੱਗਿਆ ਵੀਰੇ ਘੰਟੀ ਦਾ ਬਟਨ ਪ੍ਰੈਸ ਕਰ ਲਓ, ਉਹਦੇ ਨਾਲ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਪਿੰਡ ਅਲਕੜੇ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ, ਨੇੜੇ ਭਦੌੜ ਬਾਈਆਂ ਕੋਲੇ ਗਾਂ ਵਿਕਾਊ ਇੱਕ, ਤੇ ਕਰਾਉਣੇ ਆ ਗੱਲਬਾਤ। ਸੂਆ ਕਿਹੜਾ ਆ ਗਿਆ ਬਾਈ ਇਹ? ਪਹਿਲਾਂ ਦਾ ਨੰਬਰ ਬੋਲ ਦੇ।
ਬਾਹਠ ਅੱਠ ਇਕਤਾਲੀ ਦਸ ਇੱਕ ਅਠਤਾਲੀ ਫੋਨ ਨੰਬਰ ਆ ਬਾਈ ਆਪਣਾ।
ਪਿੰਡ ਅਲਕੜੇ,
ਪਿੰਡ ਅਲਕੜਿਆ, ਦੂਜਾ ਸੂਆ ਸੂੰਦੀ ਆ ਬਾਈ ਬੈੜ।
ਦੂਜਾ ਸੂਆ ਸੂੰਦੀ ਆ। ਕਿੰਨੇ ਦਿਨ ਕੱਟੂਗੀ?
ਲੈ ਜੂ ਹਫਤਾ ਕਾ ਬਾਈ।
ਹਫ਼ਤਾ ਲੈ ਜੂਗੀ।
ਹਾਂ,
ਤੇ ਮਿਲਕ ਰਿਕਾਰਡ ਕੀ ਆ ਇਹਦਾ?
ਮਿਲਕ ਰਿਕਾਰਡ ਤਾਂ ਬਾਈ ਵੀਹ ਪਲੱਸ ਹੀ ਆ, ਆਪਾਂ ਇਹਨੂੰ ਵੀਹ ਪਲੱਸ ਹੀ ਕਹਿ ਕੇ ਦੇਵਾਂਗੇ।
ਹਾਂਜੀ, ਪਿਛਲੀ ਵਾਰੀ ਦਿੱਤਾ ਵੀਹ ਪਲੱਸ ਤਾਂ।
ਹਾਂ, ਵੀਹ ਪਲੱਸ ਚੱਲੀ ਆ ਬੈੜ।
ਮਾਰੀ ਹੱਥ ਤੇ ਲੇਵਲ ਲੂਵੇ ਤੇ ਹੱਥ ਉੱਥ ਮਾੜਾ ਮੋਟਾ। ਆਹ ਦੇਖੋ ਜੀ, ਆਹ ਤਾਂ ਜੀ ਭਾਉਂਦੀ ਤੁਸੀਂ ਲਓ।
ਜਿਵੇਂ ਮਰਜੀ ਬੈਠਾ ਰਹਿ ਯਾਰ ਬਾਈ, ਚੀਪਾ ਚੂਪਾ ਐਂ ਖਿੱਚੀ ਚੱਲ ਲੈ, ਸ਼ਹਿਦ ਵਰਗਾ ਮਾਰਦੀ ਆ।
ਓਕੇ ਆ, ਹਜੇ ਤਾਂ ਸ਼ਾਇਦ ਮਾਰਦੀ ਆ ਤੇ ਵਾਕਈ ਦੇ ਦੂ ਵੀਰੇ ਦੁੱਧ।
ਹਾਂ,
ਆਹ ਦੇਖੋ ਜੀ, ਚੀਪਾ ਚੂਪਾ ਵੀ ਤੁਹਾਨੂੰ ਪਾਸ ਵੀ ਕਰਤੀ ਆ ਤੇ ਠੰਡੀ ਠੁੰਡੀ ਬੜੀ ਆ।
ਠੰਡੀ ਠੁੰਡੀ ਬੜੀ ਆ ਬਾਈ,
ਦਿਨ ਕਿੰਨੇ ਕੱਢ ਜੂਗੀ?
ਹਫਤਾ ਲੈ ਜੂਗੀ ਬਾਈ, ਕਿਉਂਕਿ ਸ਼ਹਿਦ ਵਰਗਾ ਚੀਪਾ ਮਾਰਦੀ ਆ।
ਹਫ਼ਤਾ। ਕੱਢੀ ਕੱਢੀ ਇਹਨੂੰ ਬਾਹਰ ਨੂੰ। ਕੱਦ ਕਾਠ ਬਹੁਤ ਵੱਡਾ ਵੀਰੇ, ਸਮਾਰ ਕੇ ਕਰ ਲਿਓ ਚੈੱਕ। ਤੇ ਕੱਦ ਕਾਠ ਦਾ ਕੋਈ ਅੰਤ ਨਹੀਂ। ਤੇ ਥੱਲਿਓਂ ਵੀ ਲੇਵਾ ਲੂਵਾ ਹੁਣੇ ਵੀ ਬਥੇਰਾ ਪਿਆ ਤਿਆਰ ਹੋਇਆ ਤੇ ਘਰ ਵੀ ਜਾਣਾ ਇਹਨੇ। ਤੇ ਬਰੀਡ ਵੀ ਪੂਰੀ ਵਧੀਆ ਆ ਗਈ, ਡੱਬੀ ਆ ਗਈ, ਜਿੱਥੇ ਜਿੱਥੇ ਡੱਬ ਚਾਹੀਦੇ ਉੱਥੇ ਉੱਥੇ ਲੱਗੇ ਪਿਆ। ਪੂਰੀ ਚੰਗੀ ਬੈੜ ਹੈਗੀ ਤੇ ਕੁਆਲਿਟੀ ਵਾਜ ਆ ਪੂਰੀ, ਐ ਨਹੀਂ ਹੈਗੀ ਵੀ ਕੋਈ ਕੁਆਲਿਟੀ ਹੈ ਨਹੀਂ। ਦੁੱਧ ਵਾਕਈ ਦੇ ਦੂ, ਕੋਈ ਕਹਿਣ ਦੀ ਗੱਲ ਨਹੀਂ। ਡਿਮਾਂਡ ਵੀਰੇ ਇਹਦੀ
ਡਿਮਾਂਡ ਇਹਦੀ ਫੋਨ ਤੇ ਕਰਾਂਗੇ ਬਾਈ, ਮੁੱਲ ਜਮਾ ਜਮਾ ਜਾਇਜ਼ ਕਰਾਂਗੇ।
ਹੋਊ ਜਮਾ ਜਾਇਜ਼। ਆਹ ਦੇਖੋ, ਮੈਂ ਤੁਹਾਨੂੰ ਦਿਖਾਵਾਂ ਵੀਰੇ ਥੱਲੇ ਤੋਂ ਲੇਵਾ ਦੇਖੋ, ਤਾਂ ਤੋਂ ਸ਼ੁਰੂ ਹੁੰਦਾ।
ਠੰਡੀ ਠੁੰਡੀ ਯਾਰ, ਜਿੱਧਰ ਦੀ ਮਰਜ਼ੀ ਬੈਠਾ ਰਹਿ ਲੈ, ਐ ਨਹੀਂ ਕੋਈ ਗੱਲ।
ਹਾਂਜੀ ਠੀਕ, ਓਕੇ ਓਕੇ। ਵਾਕਈ ਦੇ ਦੂ ਵੀਰੇ, ਕੱਦ ਕਾਠ ਵਜਨ ਵਾਲੀ ਹੈਗੀ, ਕੋਈ ਛੋਟੀ ਲਿੱਸੀ ਲਾਮੀ ਨਾ ਗਿਣ ਕੇ ਇਹਨੂੰ ਲੈ ਕੇ ਜਾਇਓ।
ਹਾਂ, ਕੱਦ ਕੁੱਦ ਬਥੇਰਾ ਬੈਠਦਾ, ਐ ਨਹੀਂ ਗੱਲ
ਹਾਂ, ਬਹੁਤ ਓਕੇ ਆ। ਆਹ ਦੇਖੋ, ਮੈਂ ਮੂਹਰਲੀ ਸਾਈਡ ਤੋਂ ਵੀ ਤੁਹਾਨੂੰ ਚਾਰੇ ਥਣ ਕਰਾ ਦਿਆਂ ਚੈੱਕ ਇਹਦੇ।
ਕੋਈ, ਐ ਨਹੀਂ ਵੀ ਨਾਲ ਫੋਟਾਂ ਨੇ।
ਦੇਖੋ, ਨਾ ਨਾ ਭੋਰਾ ਨਹੀਂ, ਕੋਈ ਫੋੜ ਨਹੀਂ, ਛਾਂਗ ਨਹੀਂ, ਤੇ ਫੇਸ ਕੁਆਲਿਟੀ ਪੂਰੀ।
ਹਾਂ, ਮੈਂ ਵਰਗਾ ਥਣ ਲੱਗਿਆ।
ਸੂਆ ਕਿਹੜਾ ਆ ਗਿਆ?
ਦੂਜਾ ਸੂਆ ਆ ਗਿਆ ਬਾਈ।
ਦੂਜਾ ਸੂਆ ਆ ਗਿਆ।
ਹਾਂ,
ਆ ਦੇਖੋ ਵੀਰੇ, ਪੂਰੀ ਚੰਗੀ, ਕਰ ਲਿਓ ਬਾਈ ਨਾਲ ਸਭ।
ਦੁੱਧ ਵਾਲੀ ਆ ਬੈੜ, ਬਰੀਕ ਆ, ਕੋਈ ਮੋਟੇ ਪਿੰਡੇ ਦੀ ਬੈੜ ਬਾਈ ਦੁੱਧ ਨਹੀਂ ਦਿੰਦੀ, ਤੈਨੂੰ ਪਤਾ ਹੀ ਆ।
ਵਾਕਈ ਦਿਓ, ਵਾਕਈ ਦਿਓ ਦੁੱਧ। ਦੂਜੀ ਥਾਂ ਸਾਈਡ ਦੇ ਵੀ ਮੈਂ ਤੁਹਾਨੂੰ ਥਣ ਚੈੱਕ ਕਰਾਵਾਂ। ਆ ਲਓ ਜੀ, ਤੇ ਫੇਸ ਕੁਆਲਿਟੀ ਦੇਖ ਲਓ ਪੂਰੀ ਵਧੀਆ। ਤੇ ਨੰਬਰ ਬੋਲੀ ਵੀਰੇ।
ਬਾਹਠ ਅੱਠ ਇਕਤਾਲੀ ਦਸ ਇੱਕ ਅਠਤਾਲੀ, ਪਿੰਡ ਅਲਕੜੇ ਆ।
ਪਿੰਡ ਅਲਕੜੇ, ਦੂਜਾ ਸੂਆ ਬੈੜ ਵਿਕਾਊ।
ਹਾਂ।
ਠੀਕ ਆ ਵੀਰੇ, ਤੇ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਕਿ ਨਵੀਂ ਵੀਡੀਓ ਨਾਲ।